ਕੰਮ ਤਾਂ ਉਹਨੇ ਬਹੁਤ ਸ਼ਾਤਰ ਦਿਮਾਗ ਦੇ ਨਾਲ ਕੀਤਾ ਸੀ ਕਿ ਮੈਂ ਉਸ ਨੂੰ ਕਤਲ ਵੀ ਕਰ ਦਿੱਤਾ, ਫਿਰ ਉਹਦੀ ਲਾਸ਼ ਦੇ ਟੁਕੜੇ-ਟੁਕੜੇ ਕਰਕੇ ਰਸੋਈ ਦੇ ਵਿੱਚ ਹੀ ਦੱਬ ਦਿੱਤੇ ਨੇ ਤੇ ਉੱਤੇ ਫਰਸ਼ ਲਗਾ ਦਿੱਤੀ ਆ। ਇਹ ਮਕਾਨ ਵੀ ਸਾਡਾ ਆਪਣਾ ਹੀ ਆ, ਕਿਸੇ ਨੂੰ ਭੋਰਾ ਭਿਣਕ ਤੱਕ ਨਹੀਂ ਲੱਗਣੀ ਕਿ ਮੈਂ ਆਪਣੇ ਪਤੀ ਦਾ ਕਤਲ ਕੀਤਾ। ਪਰ ਕਹਿੰਦੇ ਨੇ ਕਿ ਵਕਤ ਸਾਰੇ ਭੇਦ ਖੋਲ੍ਹ ਦਿੰਦਾ ਤੇ ਫੇਰ ਇੱਕ ਐਸਾ ਰਾਜ ਖੁੱਲ੍ਹਿਆ ਜਿਹਨੇ ਸਭ ਨੂੰ ਹੈਰਾਨ ਕਰ ਦਿੱਤਾ। ਦੋਸਤੋ, ਅਹਿਮਦਾਬਾਦ, ਗੁਜਰਾਤ ਦੇ ਅਹਿਮਦਾਬਾਦ ਤੋਂ ਇਹ ਖਬਰ ਸਾਹਮਣੇ ਆ ਰਹੀ ਆ ਕਿ ਰੂਬੀ ਨਾਂ ਦੀ ਇੱਕ ਔਰਤ ਦੇ ਕਿਸੇ ਗੈਰ ਮਰਦ ਦੇ ਨਾਲ 3 ਸਾਲ ਤੋਂ ਸਬੰਧ ਸੀ। ਦੱਸਿਆ ਜਾ ਰਿਹਾ ਸੀ ਕਿ ਰੂਬੀ ਦਾ ਵਿਆਹ ਸਮੀਰ ਨਾਮ ਦੇ ਲੜਕੇ ਦੇ ਨਾਲ ਹੋਇਆ ਸੀ ਤੇ ਸਮੀਰ ਤੇ ਰੂਬੀ ਇੱਕ ਮਕਾਨ ਦੇ ਵਿੱਚ ਅਹਿਮਦਾਬਾਦ ਦੇ ਵਿੱਚ ਆ ਕੇ ਰਹਿਣ ਲੱਗੇ ਤੇ ਉੱਥੇ ਹੀ ਨੇੜੇ ਜਿਹੜਾ ਰੂਬੀ ਦਾ ਆਸ਼ਿਕ ਸੀ ਇਮਰਾਨ, ਉਹ ਵੀ ਆ ਕੇ ਰਹਿਣ ਲੱਗਾ। ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਰੂਬੀ ਤੇ ਇਮਰਾਨ ਇੱਕ ਦੂਜੇ ਨੂੰ ਜਾਣਦੇ ਸੀ, ਪਰ ਇਹ ਕਿਉਂਕਿ ਰੂਬੀ ਦਾ ਵਿਆਹ ਹੋ ਗਿਆ ਸੀ, ਇਸ ਕਰਕੇ ਉਹਨਾਂ ਦਾ ਨਾਤਾ ਟੁੱਟ ਗਿਆ ਸੀ ਤੇ ਜਦੋਂ ਦੁਬਾਰਾ ਫਿਰ ਇਮਰਾਨ ਉੱਥੇ ਆ ਕੇ ਰਹਿਣ ਲੱਗਾ ਤੇ ਰੂਬੀ ਤੇ ਇਮਰਾਨ ਦੀ ਫਿਰ ਨੇੜਤਾ ਵਧਣ ਲੱਗੀ। ਜਦੋਂ ਸਮੀਰ ਘਰ ਨਹੀਂ ਹੁੰਦਾ ਸੀ ਤਾਂ ਰੂਬੀ ਇਮਰਾਨ ਨੂੰ ਆਪਣੇ ਕੋਲ ਬੁਲਾ ਲੈਂਦੀ ਸੀ ਤੇ ਫਿਰ ਉਹਨੇ ਹੌਲੀ-ਹੌਲੀ ਇਹ ਸੋਚਿਆ ਕਿ ਕਿਉਂ ਨਾ ਜਿਹੜਾ ਮੇਰਾ ਪਤੀ ਹੈ ਉਹਦਾ ਕੰਮ ਹੀ ਖਤਮ ਕਰ ਦਿੱਤਾ ਜਾਵੇ, ਕਿਉਂਕਿ ਸਮੀਰ ਨੂੰ ਪਹਿਲਾਂ ਉਹਨਾਂ ਤੇ ਸ਼ੱਕ ਹੋਣਾ ਸ਼ੁਰੂ ਹੋਇਆ ਤੇ ਫਿਰ ਆਖਰ ਇੱਕ ਦਿਨ ਅਜਿਹਾ ਆਇਆ ਕਿ ਸਮੀਰ ਨੂੰ ਆਪਣੀ ਪਤਨੀ ਬਾਰੇ ਸਭ ਕੁਝ ਪਤਾ ਚੱਲ ਗਿਆ। ਤਾਂ ਫਿਰ ਰੂਬੀ ਨੇ ਚਾਹਿਆ ਕਿ ਮੇਰੇ ਪਤੀ ਦਾ ਹੀ ਕੰਮ ਖਤਮ ਕਰ ਦਿੱਤਾ ਜਾਵੇ ਤਾਂ ਹੀ ਚੰਗਾ। ਤਾਂ ਉਹਨੇ ਇਮਰਾਨ ਦੇ ਨਾਲ ਸਕੀਮ ਬਣਾਈ। ਸਕੀਮ ਬਣਾ ਕੇ ਇੱਕ ਦਿਨ ਬਹੁਤ ਸੋਚੇ ਸਮਝੇ ਤਰੀਕੇ ਦੇ ਨਾਲ ਰੂਬੀ ਨੇ ਇਮਰਾਨ ਤੇ ਉਹਦੇ ਦੋ ਦੋਸਤ ਹੋਰ ਬੁਲਾਏ। ਉਹਨਾਂ ਨੂੰ ਬੁਲਾ ਕੇ ਘਰ ਉਹਨਾਂ ਨੇ ਚਾਰਾਂ ਨੇ ਮਿਲ ਕੇ ਪਹਿਲਾਂ ਸਮੀਰ ਦੇ ਹੱਥ ਪੈਰ ਬੰਨ੍ਹੇ। ਹੱਥ ਪੈਰ ਬੰਨ੍ਹ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ। ਫਿਰ ਉਹਦੀ ਲਾਸ਼ ਦੇ ਟੁਕੜੇ-ਟੁਕੜੇ ਕੀਤੇ, ਰਸੋਈ ਦੇ ਅੰਦਰ ਹੀ ਟੋਆ ਪੁੱਟਿਆ, ਕਿਉਂਕਿ ਚਾਰਾਂ ਜਣਿਆਂ ਨੇ ਸਲਾਹ ਕੀਤੀ ਕਿ ਕੀ ਕੀਤਾ ਜਾਵੇ ਇਹਦੀ ਲਾਸ਼ ਦਾ, ਕਿੱਥੇ ਇਹਨੂੰ ਗਾਇਬ ਕੀਤਾ ਜਾਵੇ। ਤਾਂ ਇਹ ਰੂਬੀ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਘਰ ਦੇ ਅੰਦਰ ਹੀ ਰਸੋਈ ਦੇ ਵਿੱਚ ਹੀ ਟੋਆ ਪੁੱਟ ਕੇ ਇਹਦੇ ਵਿੱਚ ਸਮੀਰ ਨੂੰ ਦੱਬ ਦਿੰਦੇ ਹਾਂ। ਤੇ ਫਿਰ ਇਹ ਕੰਮ ਸ਼ੁਰੂ ਹੋਇਆ। ਰਸੋਈ ਦਾ ਫਰਸ਼ ਪੁੱਟਿਆ ਗਿਆ, ਸਮੀਰ ਨੂੰ ਵਿੱਚ ਦੱਬਿਆ ਗਿਆ ਤੇ ਉੱਤੇ ਫਿਰ ਟਾਈਲਾਂ ਲਗਾ ਦਿੱਤੀਆਂ ਗਈਆਂ। ਤਾਂ ਜਦੋਂ ਲੋਕ ਰੂਬੀ ਨੂੰ ਪੁੱਛਦੇ ਆ, ਉਹਦੇ ਪਤੀ ਨੂੰ ਜਦੋਂ ਕਤਲ ਕਰ ਦਿੱਤਾ ਗਿਆ, ਲੋਕਾਂ ਨੂੰ ਕਿਤੇ ਸਮੀਰ ਦਿਖਾਈ ਨਹੀਂ ਦਿੱਤਾ। ਲੋਕ ਆਸ ਪੜੋਸ ਵਾਲੇ ਪੁੱਛਣ ਲੱਗੇ ਕਿ ਤੇਰਾ ਪਤੀ ਕਿੱਥੇ ਆ? ਤਾਂ ਉਹ ਕਹਿੰਦੀ ਉਹ ਤਾਂ ਦੁਬਈ ਚਲਾ ਗਿਆ। ਲੋਕਾਂ ਨੇ ਸਮਝਿਆ ਕਿ ਸ਼ਾਇਦ ਚਲਾ ਗਿਆ ਹੋਣਾ। ਹਰ ਇਨਸਾਨ ਹੀ ਆਪਣੇ ਘਰ ਦੀ ਖਾਤਰ, ਕਮਾਈ ਦੀ ਖਾਤਰ, ਰੁਜ਼ਗਾਰ ਦੀ ਖਾਤਰ ਵਿਦੇਸ਼ ਜਾਂਦਾ ਤੇ ਸਮੀਰ ਵੀ ਚਲਾ ਗਿਆ ਹੋਣਾ। ਤਾਂ ਫਿਰ ਕੁਝ ਦਿਨਾਂ ਬਾਅਦ ਥੋੜ੍ਹਾ ਟਾਈਮ ਤਾਂ ਉਹ ਆਪਣੇ ਆਸ਼ਕ ਨਾਲ, ਇਮਰਾਨ ਦੇ ਨਾਲ ਘਰ ਦੇ ਅੰਦਰ ਰਹਿੰਦੀ ਰਹੀ ਰੂਬੀ। ਤਾਂ ਫਿਰ ਕੁਝ ਦਿਨਾਂ ਬਾਅਦ ਉਹ ਵੀ ਇਹ ਜਿਹੜਾ ਮਕਾਨ ਸੀ ਛੱਡ ਕੇ ਚਲੀ ਗਈ। ਫਿਰ ਕੁਝ ਟਾਈਮ ਬਾਅਦ ਕੋਈ ਕਿਰਾਏਦਾਰ ਆਏ ਇਸ ਮਕਾਨ ਦੇ ਵਿੱਚ ਰਹਿਣ ਵਾਸਤੇ। ਫਿਰ ਥੋੜ੍ਹੇ ਟਾਈਮ ਬਾਅਦ ਉਹ ਵੀ ਇਹ ਮਕਾਨ ਛੱਡ ਕੇ ਚਲੇ ਗਏ। ਲੋਕ ਵੀ ਭੁੱਲ ਗਏ ਕਿ ਇੱਥੇ ਕੋਈ ਰਹਿੰਦਾ ਵੀ ਸੀ, ਕਿਉਂਕਿ ਸਾਰਿਆਂ ਨੂੰ ਹੋਇਆ ਕਿ ਮਤਲਬ ਘਰ ਵਾਲਾ ਬਾਹਰ ਚਲਾ ਗਿਆ, ਰੂਬੀ ਕਿਤੇ ਹੋਰ ਜਾ ਕੇ ਆਪਣੇ ਮਾਪੀ ਰਹਿਣ ਲੱਗ ਗਈ ਹੋਣੀ ਆ। ਇਹ ਸੋਚ ਕੇ ਲੋਕ ਇਸ ਗੱਲ ਨੂੰ ਭੁੱਲ ਹੀ ਗਏ ਕਿ ਇੱਥੇ ਰੂਬੀ ਤੇ ਸਮੀਰ ਰਿਹਾ ਕਰਦੇ ਸੀ। ਤਾਂ ਇੱਕ ਦਿਨ ਅਚਾਨਕ ਪੁਲਿਸ ਦੀ ਗੱਡੀ ਉਸ ਘਰ ਦੇ ਅੰਦਰ ਆਉਂਦੀ ਆ, ਤਾਂ ਆ ਕੇ ਰਸੋਈ ਦੇ ਵਿੱਚ ਟਾਈਲਾਂ ਪੁੱਟਣੀਆਂ ਸ਼ੁਰੂ ਕਰਦੀ ਆ। ਤਾਂ ਫੇਰ ਉੱਥੋਂ ਸਾਰੇ ਲੋਕਾਂ ਨੂੰ ਸੱਚ ਪਤਾ ਲੱਗਦਾ ਕਿ ਜਿਹੜਾ ਸਮੀਰ ਸੀ ਉਹਨੂੰ ਆਪਣੀ ਹੀ ਪਤਨੀ ਦੇ ਵੱਲੋਂ ਮਾਰ ਮੁਕਾ ਕੇ ਘਰ ਦੇ ਅੰਦਰ ਹੀ, ਰਸੋਈ ਦੇ ਅੰਦਰ ਹੀ ਦੱਬ ਦਿੱਤਾ ਗਿਆ। ਇਹ ਘਟਨਾ ਪੁਲਿਸ ਨੂੰ ਇਸ ਘਟਨਾ ਦੀ ਜਿਹੜੀ ਸੂਚਨਾ ਸੀ, ਇੱਕ ਗੁਪਤ ਸੂਚਨਾ ਮਿਲੀ। ਵਿਅਕਤੀ ਨੇ ਆਪਣੇ ਬਾਰੇ ਦੱਸਣ ਤੋਂ ਮਨ੍ਹਾ ਕੀਤਾ ਸੀ, ਤਾਂ ਉਸ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਉਸ ਲਾਸ਼ ਨੂੰ ਬਾਹਰ ਕੱਢਿਆ। ਪੁਲਿਸ ਦਾ ਕਹਿਣਾ ਕਿਉਂਕਿ ਲਾਸ਼ ਕਾਫੀ ਲੰਬੇ ਸਮੇਂ, ਲਗਭਗ 14 ਮਹੀਨੇ ਪਹਿਲਾਂ ਦਾ ਸਮੀਰ ਗਾਇਬ ਸੀ, ਤਾਂ ਪੁਲਿਸ ਦਾ ਕਹਿਣਾ ਕਿ 14 ਮਹੀਨੇ ਹੋ ਗਏ ਲਾਸ਼ ਨੂੰ ਉੱਥੇ ਦੱਬੇ ਹੋਏ ਸੀਮੈਂਟ ਦੇ ਥੱਲੇ। ਹੁਣ ਇਹਦੀ ਅਸੀਂ ਜਾਂਚ ਕਰਾ ਰਹੇ ਹਾਂ, ਜੋ ਫੋਰੈਂਸਿਕ ਜਾਂਚ ਵਿੱਚੋਂ ਸਾਹਮਣੇ ਆਊਗਾ ਕਿ ਹੋਰ ਕੀ ਕੀ ਸੱਚ ਇਹਦੇ ਨਾਲ ਜੁੜਿਆ ਹੋਇਆ ਸਮੀਰ ਦੀ ਮੌਤ ਬਾਰੇ। ਫਿਲਹਾਲ ਇਮਰਾਨ ਤੇ ਉਹਦੇ ਸਾਥੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਉਸ ਰੂਬੀ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤਾਂ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਆਪਣੀ ਕਾਰਵਾਈ ਕਰ ਰਹੀ ਆ। ਪਰ ਦੋਸਤੋ, ਬੇਨਤੀ ਆ, ਸਾਡੇ ਵੀ ਪੰਜਾਬ ਵਿੱਚ ਪਿਛਲੇ ਦਿਨੀਂ ਇੰਨੀ ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਆ। ਇੱਕ ਨਹੀਂ, ਪਤਾ ਨਹੀਂ ਕਿੰਨੀਆਂ ਘਟਨਾਵਾਂ ਅਜਿਹੀਆਂ ਰੋਜ਼ ਸਾਹਮਣੇ ਆ ਜਾਂਦੀਆਂ। ਕੋਈ ਘਟਨਾ ਵੱਧ ਚਰਚਾ ਦਾ ਵਿਸ਼ਾ ਬਣ ਜਾਂਦੀ ਆ, ਲੋਕਾਂ ਨੂੰ ਜ਼ਿਆਦਾ ਟੁੰਬ ਜਾਂਦੀ ਆ ਤੇ ਕੋਈ ਘੱਟ। ਪਰ ਬਹੁਤ ਵੱਡੇ ਪੱਧਰ ਤੇ ਇਹ ਜਿਹੜੀਆਂ ਘਟਨਾਵਾਂ ਨੇ ਸਾਹਮਣੇ ਆ ਰਹੀਆਂ ਪੂਰੇ ਭਾਰਤ ਦੇ ਵਿੱਚੋਂ ਹੀ, ਪੰਜਾਬ ਦੇ ਵਿੱਚੋਂ ਵੀ, ਕਿ ਸਾਡੇ ਫਰੀਦਕੋਟ ਦੇ ਵਿੱਚ ਗੁਰਵਿੰਦਰ ਨਾਂ ਦਾ ਮੁੰਡਾ, ਉਸੇ ਦੀ ਪਤਨੀ ਵੱਲੋਂ ਆਪਣੇ ਆਸ਼ਕ ਨਾਲ ਰਲ ਕੇ ਕਤਲ ਕਰ ਦਿੱਤਾ ਗਿਆ। ਇਹ ਇਕੱਲਾ ਮੁੰਡੇ ਦਾ ਜਾਂ ਕੁੜੀ ਦਾ ਮਾਮਲਾ ਨਹੀਂ, ਕਿਤੇ ਪਤਨੀ ਵੱਲੋਂ ਪਤੀ ਦਾ ਕਤਲ ਕਰ ਦਿੱਤਾ ਜਾਂਦਾ ਤੇ ਕਿਤੇ ਪਤੀ ਵੱਲੋਂ ਪਤਨੀ ਦਾ ਕਤਲ ਕਰ ਦਿੱਤਾ ਜਾਂਦਾ। ਅਸਲ ਵਿੱਚ ਇਹਦੇ ਵਿੱਚ ਦੋਨੇ ਮਰਦ ਔਰਤ ਦੋਸ਼ੀ ਹੁੰਦੇ ਨੇ ਤੇ ਇਹ ਕੁੜੀ ਨੇ ਉਸ ਮੁੰਡੇ ਨੂੰ ਕਤਲ ਕਰ ਦਿੱਤਾ। ਬੇਨਤੀ ਆ ਕਿ ਜੇਕਰ ਕਿਸੇ ਨੇ ਕਿਸੇ ਦੇ ਨਾਲ ਨਹੀਂ ਰਹਿਣਾ ਹੁੰਦਾ ਤਾਂ ਕਿਰਪਾ ਕਰਕੇ ਇੱਕ ਦੂਜੇ ਨੂੰ ਤਲਾਕ ਦੇ ਕੇ ਉਹਦੇ ਤੋਂ ਪਾਸੇ ਹੋ ਜਾਇਆ ਕਰੋ। ਇਸ ਤਰੀਕੇ ਦੂਜੇ ਦੀ ਜਾਨ ਲੈ ਲੈਣੀ, ਦੂਸਰੇ ਵਿਅਕਤੀ ਨੂੰ ਮੌਤ ਦੇ ਘਾਟ ਉਤਾਰ ਦੇਣਾ ਬਹੁਤ ਘਟੀਆ ਗੱਲ ਹੁੰਦੀ ਆ, ਕਿਉਂਕਿ ਮਾਪਿਆਂ ਨੂੰ ਪਤਾ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉਹਨਾਂ ਮਾਪਿਆਂ 'ਤੇ ਕੀ ਬੀਤਦੀ ਆ ਜਿਨ੍ਹਾਂ ਨੇ ਆਪਣੇ ਪੁੱਤ ਧੀਆਂ ਜਵਾਨ ਕੀਤੇ ਹੁੰਦੇ ਆ, ਤੇ ਤੁਸੀਂ ਕਿਸੇ ਦਾ ਪੁੱਤ ਧੀ ਖੋਹਣ ਲੱਗੇ ਮਿੰਟ ਲਾਉਂਦੇ ਹੋ, ਤੇ ਉਹ ਵਿਚਾਰੇ ਮੁੜ ਕੇ ਸਾਰੀ ਜ਼ਿੰਦਗੀ ਉਹ ਗੱਲ ਭੁੱਲ ਨਹੀਂ ਸਕਦੇ, ਕਿਉਂਕਿ ਉਹ ਇਸੇ ਗੱਲ ਕਰਕੇ ਹੀ ਤੜਫਦੇ ਰਹਿੰਦੇ ਨੇ ਕਿ ਮੇਰਾ ਪੁੱਤ ਜਾਂ ਮੇਰੀ ਧੀ ਆਖਰੀ ਸਮੇਂ ਕਿੰਨਾ ਤੜਫ ਰਹੀ ਹੋਊਗੀ, ਕਿੰਨਾ ਵਿਲਕ ਰਹੀ ਹੋਊਗੀ, ਸਾਨੂੰ ਯਾਦ ਕਰ ਰਹੀ ਹੋਊਗੀ ਕਿ ਸਾਨੂੰ ਯਾਦ ਕਰ ਰਿਹਾ ਹੋਵੇਗਾ, ਚਾਹੇ ਮੁੰਡਾ ਚਾਹੇ ਕੁੜੀ, ਕਿ ਸਾਨੂੰ ਆ ਕੇ ਬਚਾ ਲਿਆ ਜਾਵੇ। ਤਾਂ ਉਹ ਮਾਪਿਆਂ ਦਾ ਇੱਕ ਤਾਂ ਦਰਦ ਉਹਨਾਂ ਦੇ ਅੰਦਰ ਇਹ ਹੁੰਦਾ ਕਿ ਸਾਡਾ ਜਵਾਨ ਧੀ ਪੁੱਤ ਸਾਡੇ ਕੋਲੋਂ ਚਲਾ ਗਿਆ, ਤੇ ਦੂਸਰਾ ਦਰਦ ਉਹਨਾਂ ਦੇ ਬੱਚਿਆਂ ਦੀ ਤੜਫਣ ਦਾ, ਜੋ ਉਹਨਾਂ ਨੂੰ ਜਿਉਂਦੇ ਜੀ ਹੀ ਖਤਮ ਕਰ ਦਿੰਦਾ। ਸੋ ਬੇਨਤੀ ਆ ਕਿ ਜੇਕਰ ਤੁਸੀਂ ਇਹਨਾਂ ਰਿਸ਼ਤਿਆਂ ਵਿੱਚ ਖੁਸ਼ ਨਹੀਂ ਹੁੰਦੇ ਤਾਂ ਚੁੱਪਚਾਪ ਇੱਕ ਦੂਜੇ ਤੋਂ ਤਲਾਕ ਲੈ ਲਓ। ਸਾਰੇ ਪੜ੍ਹੇ ਲਿਖੇ ਹੋ, ਮੁੰਡੇ ਵੀ ਕੁੜੀਆਂ ਵੀ, ਤੇ ਆਪਣਾ ਰੁਜ਼ਗਾਰ ਖੁਦ ਚਲਾਓ, ਆਪਣੇ ਘਰ ਖੁਦ ਚਲਾਓ ਤੇ ਅੱਗੇ ਵਧੋ। ਸਰਕਾਰਾਂ ਨੂੰ ਵੀ ਚਾਹੀਦਾ ਕਿ ਇਹਨਾਂ ਗੱਲਾਂ 'ਤੇ ਧਿਆਨ ਦੇਣ, ਤੇ ਨਾਲੇ ਜਿਵੇਂ ਮਾਹੌਲ ਖਰਾਬ ਹੁੰਦਾ ਜਾਂਦਾ, ਇਹਨਾਂ ਮਾਮਲਿਆਂ ਵਿੱਚ ਕੁਛ ਨਾ ਕੁਛ ਇਹਨਾਂ ਕਾਨੂੰਨਾਂ ਵਿੱਚ ਵੀ ਸੋਧ ਲਿਆਂਦੀ ਜਾਵੇ, ਤੇ ਜਿਹੜੇ ਬੱਚੇ ਹੁੰਦੇ ਨੇ ਇੱਦਾਂ ਵਿਆਹਾਂ ਤੋਂ, ਉਹ ਨਾ ਰੁਲਣ, ਉਹਨਾਂ ਬਾਰੇ ਵੀ ਕੁਛ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਕਿਸੇ ਦੀ ਵੀ ਜ਼ਿੰਦਗੀ ਜਿਹੜੀ ਬਰਬਾਦ ਨਾ ਹੋਵੇ।